ਕੜਛੀ ਆ ਬਾਬਾ ਜੀ, ਦਿਓ।
ਨਹੀਂ, ਨਹੀਂ, ਕਰ ਲਾਂਗੇ।
ਭਾਈ, ਇਹ ਮਰਿਆਦਾ ਕਿੱਥੋਂ ਦੀ ਜੇ ਕੜਛੀ ਨਾਲ ਦੇਣ ਵਾਲੀ?
ਹਾਂਜੀ।
ਇਹ ਦੇਗ ਜਿਹੜੀ ਕੜਛੀ ਨਾਲ ਆਪਾਂ ਦਿੰਨੇ ਆਂ, ਇਹ ਕਿੱਥੋਂ ਦੀ ਮਰਿਆਦਾ? ਅਸੀਂ ਤੇ ਚਲੋ ਬਹੁਤ ਆਪਣਾ ਕੋਈ ਆਮ ਜਿਹੇ ਆਂ, ਸਾਡੀ ਤੇ ਕੋਈ ਇੰਨੀ ਔਕਾਤ ਨਹੀਂ ਕਿ ਅਸੀਂ ਕਿਸੇ ਨੂੰ ਸਵਾਲ ਕਰ ਸਕੀਏ, ਪਰ ਫਿਰ ਵੀ ਅਸੀਂ ਜਾਣਨਾ ਚਾਹੁੰਦੇ ਆਂ ਪਾਤਸ਼ਾਹ ਵੀ ਇਹ ਕਿੱਥੋਂ ਦੀ ਆਪਣਾ ਹੈਗੀ ਆ ਮਰਿਆਦਾ ਜਿਹੜਾ ਕੜਛੀ ਨਾਲ ਦੇਗ ਦਿੱਤੀ ਜਾਂਦੀ।
ਪਤਾ ਕੀ, ਇੱਥੇ ਨਾ ਸ਼ੁਰੂ ਤੋਂ ਹੀ ਏਦਾਂ ਦਿੰਦੇ ਜੇ ਦੇਗ।
ਨਹੀਂ, ਨਹੀਂ।
ਕਾਫੀ ਟਾਈਮ ਹੋ ਗਿਆ ਜੀ।
ਪਾਤਸ਼ਾਹ, ਉਹ ਕੋਈ ਮਰਿਆਦਾ।
ਅੰਮ੍ਰਿਤ ਛਕਿਆ ਤੂੰ?
ਹਾਂਜੀ।
ਛਕਿਆ ਨਾ? ਤੇ ਤੁਸੀਂ ਫਿਰ ਜੋ ਦਸਵੇਂ ਪਾਤਸ਼ਾਹ ਦੇ ਸਿਧਾਂਤ ਵਾ ਦਿੱਤੇ ਸਾਨੂੰ, ਉਹਨਾਂ ਤੋਂ ਉਲਟ ਜਾ ਕੇ ਤੇ ਅਸੀਂ ਜਾਂਦੇ ਆਂ 5 ਪੁਆਇੰਟ ਉਲਟ ਤੇ ਦੂਜੇ 10 ਜਾਂਦੇ, ਅਸੀਂ ਸਾਰਾ ਨਿਸ਼ਾਨ ਸਾਹਿਬ ਜਿਹੜੇ ਉਹ ਜੱਕਾਂ ਵਾਲੇ ਕਰਤੇ ਆ, ਕੜਛੀਆਂ ਨਾਲ ਤੁਸੀਂ Ice Cream ਵਾਲੀਆਂ ਨਾਲ ਪ੍ਰਸਾਦ ਵੰਡਣ ਲੱਗ ਪਏ ਜੇ, ਬੈਂਚਾਂ ਤੇ ਤੁਸੀਂ ਬਹਿਣ ਲੱਗ ਪਏ, ਛੇ ਥਾਂ ਤੋਂ ਲੱਤ ਟੁੱਟੀ ਆ, ਥੱਲੇ ਬੈਠਾ ਤੁਹਾਡੇ ਸਾਹਮਣੇ।
ਹਾਂਜੀ, ਉਹ ਕੋਈ ਗੱਲ ਨਹੀਂ ਜੀ, ਪਰ
ਮਹੀਨਾ ਉਹ ਜਾ ਕੇ ਵੇਖ ਲਓ ਮੇਰਾ।
ਆ ਪਾਤਸ਼ਾਹ, ਉਹ ਬੈਂਚ ਵੀ ਮੇਰੇ ਖਿਆਲ 'ਚ ਪਏ ਨੇ ਤੇ ਸ਼ਾਇਦ ਇਹਨਾਂ ਤੇ ਵੀ ਸੰਗਤ ਤੁਹਾਡੇ ਸੱਜਦੀ ਹੋਵੇ।
ਮੈਂ ਤੁਹਾਨੂੰ ਨੰਬਰ ਦਿੰਦਾ ਪ੍ਰਧਾਨ ਸਾਹਿਬ ਦਾ, ਤੁਸੀਂ ਕਮੇਟੀ ਸਾਹਿਬ।
ਚਲੋ ਦੇਗ ਤੁਸੀਂ ਤਾਂ ਹੱਥ ਨਾਲ ਦੇ ਦਿਓ, ਹੱਥ ਨਾਲ ਦੇ ਦਿਓ।
ਤੁਹਾਨੂੰ ਪਤਾ ਹੀ ਆ।
ਬਣਾ ਲਈ।
ਹਾਂਜੀ, ਇਹ ਗੱਲ ਜੀ, ਹੋਰ ਕੋਈ ਗੱਲ ਨਹੀਂ ਹੈ ਕਿਉਂਕਿ
ਨਹੀਂ, ਹੱਥ ਨਾਲ ਲਓ ਪਾਤਸ਼ਾਹ, ਤੁਸੀਂ ਹੱਥ ਨਾਲ ਲਓ। ਅਸੀਂ ਕੜਛੀ ਨਾਲ ਦੇਗ ਨਹੀਂ
ਨਾ ਸਾਡੇ ਤੋਂ ਇਤਰਾਜ਼ ਕਰਦੀ ਆ, ਅਸੀਂ ਹੋਰ ਕੋਈ ਗੱਲ ਨਹੀਂ।
ਉਹ ਨੰਬਰ ਦਿਓ, ਹਟ ਜਾਂਦੇ ਸਾਰੇ।
ਕੋਈ ਗੱਲ ਨਹੀਂ, ਦੱਸ ਦਿਓ, ਤੁਸੀਂ ਗੱਲ ਕਰੋ ਉਹਨਾਂ ਨਾਲ।
ਤੁਸੀਂ ਫੋਨ ਨੇ ਮਾੜਾ ਜਿਹਾ ਲਾ ਦਿਓ ਉਹਨਾਂ ਨੂੰ ਆ ਕੇ।
ਪਾ ਮਾਰਦੇ ਆ। ਬਾਕੀ ਸਾਡੇ ਵਿੱਚ ਸਾਈ ਬਾਕੀ ਆ ਗੁਰਦੁਆਰੇ ਦੀਆਂ ਕਮੇਟੀਆਂ ਦੇ ਵਿੱਚ।
ਬਾਬਾ ਜੀ, ਤੁਸੀਂ ਗ੍ਰੰਥੀ ਇੱਥੇ?
ਹਾਂਜੀ, ਹਾਂਜੀ।
ਗ੍ਰੰਥੀ। ਇੱਕ ਵੇਖੋ ਵੀ ਜਦੋਂ ਮਹਾਰਾਜ ਦਾ ਸ਼ਾਮਾਂ ਨੂੰ ਪਾਠ ਹੁੰਦਾ ਜਾਂ ਸਵੇਰੇ ਹੁੰਦਾ, ਬੀਬੀਆਂ ਆ ਕੇ ਉਹਦੇ ਤੇ ਬਹਿੰਦੀਆਂ, ਚੰਗੀਆਂ ਭਲੀਆਂ ਬੀਬੀਆਂ, ਸਾਡੇ ਕੋਲ ਫੋਟੋਆਂ ਬਕਾਇਦਾ ਵੀਡੀਓ ਆ ਉਹਨਾਂ ਦੀਆਂ। ਫਰਜ਼ ਤੁਹਾਡਾ ਵੀ ਤੇ ਕਮੇਟੀ ਦਾ ਵੀ ਬਣਦਾ ਵੀ ਨਾ ਬਹਿਣ ਦਈਏ।
ਇਹ ਭਾਜੀ, ਵਿੱਚੋਂ ਇੱਕ ਪਏ ਸੀਗੇ, ਮੁੜ ਕੇ ਫਿਰ ਆਣ ਕੇ ਕੋਈ ਸੰਗਤ ਜਿਹੜੀ ਬੀਬੀਆਂ ਜਿਨ੍ਹਾਂ ਕੋਲ ਨਹੀਂ ਬੈਠਾ ਜਾਂਦਾ, ਉਹਨਾਂ ਨੇ ਫਿਰ ਆਣ ਕੇ ਜਿਹੜਾ
ਬਾਬਾ ਜੀ, ਆ ਇਹਨਾਂ ਦੀ ਲੱਤ ਸੱਤਾਂ ਥਾਵਾਂ ਤੋਂ ਟੁੱਟੀ ਜੇ।
ਟੁੱਟੀ ਹੈ ਛੇ ਥਾਵਾਂ ਤੋਂ, ਦੋ ਥਾਂ ਪੱਟ।
ਉਹ ਤਾਂ ਵੀ ਇੱਥੇ ਆਏ।
ਕਾਰਡ ਵੇਖ ਲਓ, ਥੱਲੇ ਬਹਿ ਕੇ ਬੈਠਾ। ਚਲੋ ਇਹਨਾਂ ਮੈਨੂੰ ਫੜ ਕੇ ਸਿੰਘਾਂ ਨੇ ਠਾਲਤਾ, ਫਿਰ ਉੱਠ
ਚੰਗੀਆਂ ਭਲੀਆਂ ਬਾਬਾ ਜੀ ਬੀਬੀਆਂ ਉਹਦੇ ਵਿੱਚ ਇੱਕ ਦੋ ਚਲੋ ਹੋਊਗੀ ਕੋਈ ਬਿਮਾਰ, ਜੇ ਬਿਮਾਰ ਵੀ ਬਾਹਰ ਇੱਥੇ ਬਹਿ ਜਾਣ ਮੱਥਾ ਟੇਕ ਕੇ।
ਦੇਖੋ, ਚੰਗੀਆਂ ਭਲੀਆਂ ਚਲੋ ਜਿਹੜਾ ਬਹੇਗਾ ਉਹ ਤੇ
ਚਲੋ ਲੱਤ ਟੁੱਟੀ ਜੀ ਵੱਖਰੀ ਗੱਲ ਆ, ਉਹਦੀ ਗਈ ਸਾਰੀ ਪਿੰਨੀ ਤੋਂ ਥੱਲੇ ਆ, ਵੇਖ ਲਓ, ਮਾਸ ਦੂਜੇ ਪੱਟ ਕੇ।
ਆਹ ਵੇਖ ਲਓ, ਇਹ ਤੋਂ ਵੱਧ ਕੇ ਬੀਬੀਆਂ ਤੋਂ ਮਾੜਾ ਥੋੜ੍ਹੀ ਕੋਈ ਹਾਲ ਹੋਣਾ।
ਉਹ ਠੀਕ ਹੈ, ਚਲੋ ਜਿੱਦਾਂ ਆਪਣੇ ਹੁਣ ਕਿਸੇ ਦੀ ਆਪਣੀ ਮਰਜ਼ੀ ਜੇ।
ਨਹੀਂ, ਮਰਜ਼ੀ ਬਾਬਾ ਜੀ, ਸੈਟਅਪ ਤੁਸੀਂ ਚਰਚ ਵਾਲਾ ਜਿਹੜਾ ਗੁਰਦੁਆਰਿਆਂ ਦੇ ਵਿੱਚ ਲਾਉਂਦੇ ਜੇ, ਇਹ ਜਾਇਜ਼ ਥੋੜ੍ਹੀ ਹੈ।
ਇਹ ਆਖੇ ਵੀ ਹਾਂ ਵੀ ਨਹੀਂ ਆ ਗੱਲ।
ਭਾਜੀ, ਇੱਥੇ ਜਿਹੜਾ ਹੈਗਾ ਨਾ ਉਹ ਸਾਰਾ ਇਹ ਪ੍ਰਬੰਧਕਾਂ ਦਾ ਵਾ, ਜੋ ਵੀ ਹੈਗਾ।
ਪ੍ਰਬੰਧਕ ਨੂੰ ਭਾਜੀ ਫੋਨ ਲਾਇਓ।
ਕਿੰਨਾ ਕੁ ਹਨਾ?
ਪ੍ਰਬੰਧਕ ਨੂੰ ਲਾਇਓ ਭਾਜੀ ਫੋਨ।
ਉਹਨਾਂ ਨਾਲ
ਕੋਈ ਕਮੇਟੀ ਦਾ ਬੰਦਾ ਭੇਜ ਲੈਣ ਜੇ ਆਪੇ ਕੋਈ ਇੱਥੇ ਹੈ ਨਹੀਂ ਹੈ।
ਕਿਉਂਕਿ ਇੱਥੋਂ ਅੱਗੇ ਬੈਂਚ ਟੁੱਟੇ ਸੀ, ਕੁਝ ਬੀਬੀਆਂ ਆਈਆਂ, ਕੋਈ ਸੰਗਤ ਨਾਲ, ਉਹਨਾਂ ਨੇ ਫਿਰ ਕਿਹਾ ਵੀ ਜਿਹੜੀਆਂ ਵਿਚਾਰੀਆਂ ਬਜ਼ੁਰਗ ਆ, ਨਹੀਂ ਬੈਠਿਆ ਜਾਂਦਾ, ਮਜਬੂਰ ਆ।
ਬਾਬਾ ਜੀ, ਬਾਹਰ ਬਹਿ ਜਾਣ।
ਇੱਕ ਮਿੰਟ ਮੇਰੀ ਗੱਲ ਸੁਣਿਓ, ਜਦੋਂ ਗੁਰੂ ਅੰਗਦ ਦੇਵ ਪਾਤਸ਼ਾਹ ਤੇ ਪੰਜਵੇਂ ਪਾਤਸ਼ਾਹ ਜੀ ਆਪਣਾ ਧਰਮ ਪ੍ਰਚਾਰ ਕਰਦੇ ਸੀਗੇ, ਗੁਰਬਾਣੀ ਪੜ੍ਹਦੇ ਸੀਗੇ, ਉਹਨਾਂ ਵੇਲੇ ਸੰਗਤਾਂ ਬਿਮਾਰ ਨਹੀਂ ਹੁੰਦੀਆਂ? ਤੇ ਕਿਹੜਾ ਗੁਰੂ ਸਾਹਿਬ ਦੇ ਬਰਾਬਰ ਕੋਈ ਥੜੇ ਤੇ ਬੈਠਾ ਸੀਗਾ?
ਨਹੀਂ, ਨਹੀਂ, ਨਹੀਂ।
ਅਸੀਂ ਹਾਜ਼ਰ ਨਾਜ਼ਰ ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਹੀ ਮੰਨ ਲਿਆ ਆ, ਇਹ ਤੋਂ ਵੱਡੀ ਫਿਰ ਮਗਰ ਚੀਜ਼ ਕੀ ਰਹਿ ਗਈ?
ਹਾਜ਼ਰ ਨਾਜ਼ਰ ਵੇਖੋ, ਕੋਈ ਉੱਥੇ ਮੇਰੀ ਖਿਆਲ ਆ ਵੀ ਜਿਹੜਾ ਤੇ ਬਹਿੰਦਾ ਹੋਏਗਾ ਜਾਣ ਕੇ, ਹਾਂਜੀ। ਠੀਕ ਹੈ ਨਾ, ਉਹ ਤੇ ਹੁਣ ਉਹਦੇ ਅੰਦਰ ਨੂੰ ਗੁਰੂ ਜਾਣਦਾ ਤੇ ਗੁਰੂ ਦਾ ਮਤਲਬ ਦੇਣਦਾਰ। ਜੇ ਕੋਈ ਮਜਬੂਰ ਆ, ਕੋਈ
ਬਾਬਾ ਜੀ, ਬਾਹਰ ਬਹਿ ਜੇ ਬਾਬਾ ਜੀ, ਬਾਹਰ ਬਹਿ ਜੇ।
ਵੇਖਿਆ ਹੋਏਗਾ।
ਬਾਬਾ, ਹੋਰ ਵੀ ਵਿਦੇਸ਼ਾਂ ਦੇ ਵਿੱਚ ਭਾਜੀ ਹੈਰੋਇਨ ਵਗੈਰਾ ਨਸ਼ੇ ਲੀਗਲ ਆ, ਫਿਰ ਇੱਥੇ ਵੀ ਕਰ ਦਈਏ।
ਦੇਸਾਂ ਵਾਲਿਆਂ ਨੇ ਸਾਡਾ ਬੇੜਾ ਗਰਕ ਕੀਤਾ।
ਨਹੀਂ, ਉਹ ਬਿਲਕੁਲ।
ਹੁਣ ਤੁਸੀਂ ਆਹ ਗੱਲ ਕਹੀ ਆ, ਪਰਸੋਂ ਦੇ ਚੌਥ ਦੋ ਤਿੰਨ ਦਿਨ ਹੋਏ ਅਰਦਾਸ ਸੀ। ਉਦੋਂ ਵਿੱਚ ਬੰਦੇ ਦੋ ਤਿੰਨ ਸੀ, ਉਹਨਾਂ ਕੋਲ ਨਹੀਂ ਬੈਠਾ ਜਾਂਦਾ, ਭੋਗ ਹੀ ਕਿਤਾ। ਉਹ ਇੱਥੇ ਕਹਿ ਕੇ ਗਏ ਜੀ, ਮਤਲਬ ਜਿਹੜਾ ਵਾ ਵੀ ਤੁਸੀਂ ਉਧਰ ਇੱਕ ਅੱਧਾ ਰਖਵਾ ਦਿਓ ਬਜ਼ੁਰਗਾਂ ਵਾਸਤੇ। ਠੀਕ ਆ, ਹੁਣ ਤੁਸੀਂ ਕਹਿੰਦੇ ਹੋ ਵੀ ਉਹ ਇਹ ਵੀ ਸੰਗਤ ਹੈ।
ਨਹੀਂ ਬਾਬਾ ਜੀ।
ਲੱਖ ਵਾਰੀ ਰੱਖੋ ਹਜ਼ੂਰੀ ਚੋਂ ਬਾਹਰ।
ਹਜ਼ੂਰੀ ਚੋਂ ਬਾਹਰ ਰੱਖੋ।
ਭਾਵੇਂ ਇੱਥੇ ਸਾਡੇ ਵੱਲੋਂ ਸੋਫਾ ਸੈੱਟ ਲਾਓ, ਬਾਹਰ ਲਾਓ।
ਬਾਹਰ ਲਾਓ, ਮਹਾਰਾਜ ਦੀ ਹਜ਼ੂਰੀ ਦੇ ਵਿੱਚ ਕੋਈ ਨਹੀਂ ਚਾਹੀਦਾ ਏਦਾਂ ਦੀ। ਹਾਂਜੀ।
ਉਹ ਇਹ ਆ ਵੀ ਕੋਈ ਜੇ ਉੱਥੇ ਮਜਬੂਰ ਬੰਦਾ ਜੇ ਸੁਣ ਲਏਗਾ, ਮੰਨ ਲਓ, ਉਹ ਥੜਾ ਜਿਹੜਾ ਕਿੰਨਾ ਉੱਚਾ ਵਾ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੈ।
ਸੰਤ ਜੀ।
ਬਾਬਾ ਜੀ, ਉਹ ਲੈ ਕੇ ਆਉਣੇ ਆ, ਬਾਹਰ ਲੱਗੇ ਆ ਮਹਾਰਾਜ, ਬਾਹਰ ਵੀ ਸੁਣਦਾ ਆ। ਨਹੀਂ, ਤੁਸੀਂ ਇਹ ਚੀਜ਼ ਨੂੰ ਹਲੇ ਵੀ ਗਲਤੀ ਨਹੀਂ ਮੰਨਦੇ ਵੀ ਮਹਾਰਾਜ ਦੇ ਅੰਦਰ ਜਿਹੜੀਆਂ ਆ ਵੀ ਕੁਰਸੀਆਂ ਲਾਉਣੀਆਂ ਨੇ?
ਅਸੀਂ ਉਹ ਗਲਤੀ ਨਹੀਂ, ਕੁਰਸੀ ਨਹੀਂ ਕੋਈ ਵੀ ਲੱਗੀ।
ਨਹੀਂ, ਉਹ ਜੇ ਮੰਨ ਲਓ ਬੈਂਚ ਵੀ ਆ, ਬੈਂਚ ਵੀ ਆ।
ਨੀਵੇਂ ਆ ਉਹਦੇ ਨਾਲੋਂ। ਤੁਸੀਂ ਦੇਖੋ ਵੀ ਜਿੱਥੇ ਪ੍ਰਕਾਸ਼ ਹੈ ਕਿੰਨਾ ਉੱਚਾ ਵਾ।
ਅੱਧਾ ਫੁੱਟ ਬਾਬਾ ਜੀ ਵੱਧ ਵੱਧ ਹੋਊ, ਮੈਂ ਫੋਟੋਆਂ ਉਹਦੀਆਂ ਵੀ ਅੰਦਰੋਂ ਖਿੱਚੀਆਂ।
ਚਲੋ ਇਹ
ਹਨਾ, ਪਰ ਹਲੇ ਵੀ ਤੁਸੀਂ ਕਹਿੰਦੇ ਵੀ ਨਹੀਂ ਉਹ ਸਹੀ ਹੈ, ਜਦੋਂ ਤੁਸੀਂ ਆਪ ਹੀ ਇਹ ਚੀਜ਼ ਕਹੀ ਜਾਣੀ ਵੀ ਸਹੀ ਆ ਉਹ ਚੀਜ਼, ਜਿਹੜਾ ਕੋਈ ਨਹੀਂ ਠੀਕ ਬਾਹਰ ਬਵੇ ਬਾਬਾ ਜੀ।
ਸੰਗਤ ਜਿਹੜੀ ਆ ਨਾ ਵੇਖੋ, ਉਹਦੇ ਵਿੱਚ ਜਿਹੜੀਆਂ ਆਉਂਦੀਆਂ ਵਿਚਾਰੀਆਂ ਬਜ਼ੁਰਗ।
ਤੇ ਦਰਬਾਰ ਸਾਹਿਬ ਵੀ ਇਹ ਮਰਿਆਦਾ ਹੈਗੀ ਜੀ।
ਅਸਲ ਦੇ ਵਿੱਚ ਕਹਿਣ ਡਏ ਆਂਦੇ ਆ ਵੀ ਅਸੀਂ ਬੜੀ ਵਾਰੀ ਕੀਤਾ ਵਾ, ਸਾਡੀ ਆਂਦੇ ਕੋਈ ਮੰਨਦਾ ਹੀ ਨਹੀਂ ਹੈਗਾ, ਸੰਗਤ ਰੱਖ ਜਾਂਦੀ ਆ ਉਹ ਇਹ।
ਦਰਬਾਰ ਸਾਹਿਬ ਦੀ। ਨਹੀਂ, ਸੰਗਤ ਰੱਖ ਜਾਂਦੀ, ਹੁਣ ਇਹਨਾਂ ਦਾ ਵਾ ਵੀ ਇਹ ਬਾਹਰ ਕੱਢਣ, ਸੰਗਤ ਨੇ ਥੋੜ੍ਹੀ ਕੱਢਣੀ।
ਇਹ ਉਹ ਇਹਨਾਂ ਨੂੰ
ਅਸੀਂ ਨਹੀਂ ਭਾਜੀ, ਕਮੇਟੀ ਆ ਤੇ
ਕਮੇਟੀ ਕੱਢੇ। ਕਮੇਟੀ ਨੂੰ ਫੋਨ ਲਾ ਲਓ ਬਾਬਾ ਜੀ।
ਇਹ ਵੀ ਸਹੀ ਗੱਲ ਆ, ਇਹਨਾਂ ਨੂੰ ਕੱਢ ਦੇਣ।
ਇਹਨਾਂ ਨੂੰ ਵਿਚਾਰਿਆਂ ਨੂੰ ਕੱਢ ਦਿੰਦੇ ਆ ਜਿਹੜੀ ਗੱਲ।
ਨਹੀਂ, ਨਹੀਂ ਭਾਜੀ।
ਨਹੀਂ, ਨਹੀਂ, ਉਹ
ਨਹੀਂ ਕੋਈ ਚੱਕਰ ਹੈਗਾ, ਮੈਂ ਉਹ ਨਹੀਂ ਗੱਲ ਹੈਗੀ।
ਇਹੋ ਹੀ ਗੱਲ ਗ੍ਰੰਥੀ,
ਪਰ ਮੈਂ ਇਹ ਗੱਲ ਥੋੜ੍ਹੀ ਜਿਹੀ ਇਹ ਗੱਲ ਮੈਂ ਤੁਹਾਨੂੰ ਇਹ ਦੱਸਦਾ ਕਿ ਜਿਹੜੀਆਂ ਵਿਚਾਰੀ ਬਜ਼ੁਰਗ ਸੰਗਤ ਹੈ, ਜੇ ਉੱਥੇ ਬੈਠ ਕੇ ਕੋਈ ਗੱਲ ਸੁਣ ਲੈਂਦੀ, ਇਹਦੇ ਵਿੱਚ ਸਤਿਕਾਰ ਨਹੀਂ ਉਹਨਾਂ ਦੇ ਅੰਦਰ ਸਤਿਕਾਰ।
ਬਾਬਾ ਜੀ, ਬਾਹਰ ਬਾਬਾ ਜੀ ਸੁਣਦੀ ਨਹੀਂ ਜੇ। ਬਾਬਾ ਜੀ, ਬਾਹਰ ਸੁਣ ਲੈਣ।
ਤੇ ਬਾਹਰ ਫਿਰ ਉਹ ਕੰਧ
ਨਹੀਂ, ਬਾਹਰ ਸਪੀਕਰ ਨਹੀਂ।
ਕਰੋ, ਕੱਲ੍ਹ ਨੂੰ ਉੱਥੇ ਸ਼ੇਪਾਂ ਕਰਾ ਕੇ ਆਉਣਗੇ, ਕਲੀਨ ਸ਼ੇਪ, ਕਹਿਣਗੇ ਸਾਡੇ ਮਨ 'ਚ ਜੀ ਸਤਿਕਾਰ ਆ।
ਸਤਿਕਾਰ।
ਇਹ ਗੱਲ ਗਲਤ।
ਬਾਬਾ ਜੀ, ਚੰਗੀਆਂ ਭਲੀਆਂ ਬੀਬੀਆਂ ਵਾ।
ਦੇਖੋ, ਜਿਹੜੀ ਗਲਤ ਹੈ ਸ਼ੇਪ ਵਾਲੀ, ਉਹ ਤੇ ਗਲਤ ਹੈ।
ਇਹ ਵੀ ਗਲਤ ਹੈ।
ਨਹੀਂ, ਇਹ ਤੁਸੀਂ ਨਹੀਂ, ਤੁਸੀਂ ਇੱਕ ਮਿੰਟ ਜੀ ਬਾਬਾ ਜੀ, ਤੁਸੀਂ ਇਹ ਚੀਜ਼ ਤੁਸੀਂ ਹੁਣੇ ਕਹਿ ਰਹੇ ਹੋ ਵੀ ਮਹਾਰਾਜ ਦੀ ਹਜ਼ੂਰੀ 'ਚ ਕੁਰਸੀਆਂ ਲਾਉਣੀਆਂ ਗਲਤ ਨਹੀਂ, ਅਸੀਂ ਚੱਲ ਜਾਂਦੇ ਹਾਂ।
ਮੈਂ ਕੁਰਸੀਆਂ ਦੇ ਹੱਕ 'ਚ ਨਹੀਂ ਭਾਜੀ, ਮੈਂ ਕਿਹਾ ਵੀ ਉਹ ਜਿਹੜੇ ਬੈਂਚ ਵਾ, ਉਹ ਇੰਨੇ ਨੀਵੇਂ ਆ, ਕਿੰਨੇ ਉੱਤੋਂ ਮਤਲਬ।
ਬਾਬਾ ਜੀ, ਗੱਲ ਨੀਵੇਂ ਉੱਚੇ ਦੀ ਨਹੀਂ ਹੈਗੀ, ਗੱਲ ਜਿਹੜੀ ਉਹ ਬੈਂਚ ਜਦੋਂ ਲੱਗੇ, ਬੈਂਚ ਤੇ ਬੈਂਚ ਹੀ ਰਹਿਣੇ ਨਾ, ਭਾਵੇਂ ਨੀਵੇਂ ਹੋਣ ਉੱਚੇ ਹੋਣ।
ਤੁਹਾਨੂੰ ਦੱਸਦਾ, ਮੈਂ ਉੱਥੇ ਲੁਧਿਆਣੇ ਵੀ ਰਿਹਾ, ਸਭ ਸ਼ਹਿਰਾਂ ਤੇ।
ਬਾਬਾ ਜੀ, ਉਹ ਚੁੱਕ ਕੇ ਲਿਆਓ, ਬੈਂਚ ਚੁੱਕ ਕੇ ਲਿਆਓ।
ਬਜ਼ੁਰਗਾਂ ਵਾਸਤੇ ਦੋ ਇੱਕ ਦੋ ਰੱਖੇ ਹੁੰਦੇ ਆ।
ਮਾੜਾ ਚੱਲ ਜਾਓ ਨਾਲ।
ਬੈਠ ਜਾਂਦਾ ਮੇਰੇ ਖਿਆਲ ਨਾਲ ਤੇ ਇਹਦਾ, ਕਿਉਂਕਿ ਉਹ ਅਗਲਾ ਸਤਿਕਾਰ ਕਰਦਾ ਵਾ, ਉਹ ਪ੍ਰੇਮ ਆ ਵੀ ਮੈਂ ਅੰਦਰ ਜਾ ਕੇ ਤੇ ਮੈਂ ਸਾਹਮਣੇ।
ਬਣਦੀ, ਬਣਦੀ। ਬਾਬਾ ਜੀ, ਇਹ ਪ੍ਰੇਮ ਨਹੀਂ ਹੈ, ਇਹ ਆ ਵੀ ਕੱਲ੍ਹ ਨੂੰ ਵੇਖ ਚੰਗੇ ਭਲੇ ਬਹਿਣੇ ਵਾ, ਬੇਅਦਬੀ ਹੈ।
ਅੱਛਾ, ਚਲੋ, ਉਹ ਮੰਨ ਲਿਆ, ਚਲੋ ਛੱਡੋ।
ਆਨੰਦ ਕਾਰਜ ਹੁੰਦਾ, ਮੇਰੀ ਗੱਲ ਸੁਣੋ। ਹਾਂਜੀ, ਪਹਿਲਾਂ ਬਿਲਕੁਲ। ਆਨੰਦ ਕਾਰਜ, ਉਹਨਾਂ ਦੇ ਨਾਲ ਕੋਲੇ ਰਿਸ਼ਤੇਦਾਰ ਇਹੋ ਜਿਹੇ ਹੁੰਦੇ ਆ, ਹਾਂਜੀ, ਜਿਹੜੇ ਵਿਚਾਰੇ ਨਹੀਂ ਜਿਹੜਾ ਵਾ ਉਹ ਉਹ ਚਾਹੁੰਦੇ ਵੀ ਜੇ ਲਾਵਾਂ ਹੋ ਰਹੀਆਂ, ਚਲੋ ਅਸੀਂ ਮਹਾਰਾਜ ਦੇ ਨਾਲੇ ਉੱਥੇ ਦਰਸ਼ਨ ਕਰ ਲਈਏ।
ਬਾਹਰ ਬਹਿ ਜਾਣ ਬਾਬਾ ਜੀ। ਫਿਰ ਏਦਾਂ ਕਰੋ, ਮਹਾਰਾਜ ਦੇ ਲਾਗੇ ਲਾ ਲਓ, ਸਾਹਮਣੇ ਵੇਖ ਲਿਆ ਕਰਨਗੇ। ਕੱਲ੍ਹ ਨੂੰ ਕੋਈ ਮੈਨੂੰ ਦੇਖਦਾ ਵੀ ਮੈਂ ਸਾਹਮਣੇ ਸਾਰਿਆਂ ਨੂੰ ਵੇਖਣਾ, ਲਾਗੇ ਲਾ ਲਓ ਬਰਾਬਰ ਹੀ, ਫਿਰ ਕੰਮ ਹੀ ਮੁਕਾ ਲਓ। ਅਸੀਂ ਮੰਨ ਲੈਂਦੇ, ਤੁਸੀਂ ਮੰਨ ਲੈਂਦੇ, ਘਰੋਂ ਘਰੀ ਚੱਲ ਜਾਓ ਫਿਰ ਇੱਥੇ।
ਬਰਾਬਰ ਕਾਹਦੀ ਗੱਲ?
ਬਰਾਬਰ ਕਰ ਦਿਓ ਫਿਰ ਤੁਸੀਂ।
ਅਸੀਂ ਤਾਂ ਤੁਹਾਨੂੰ ਇਹ ਗੱਲ ਕਹਿੰਦੇ ਆ ਵੀ
ਨਹੀਂ, ਆਹ ਵੇਖੋ, ਆਹ ਬੈਂਚ ਤੁਸੀਂ ਕਹਿੰਦੇ ਛੋਟੇ ਆ, ਇੱਕ ਮਿੰਟ, ਇੱਥੇ ਉਹਦੇ ਲਾਗੇ ਲਾ ਲਓ, ਆਹ ਵੇਖੋ ਬੈਂਚ।
ਇਹ ਇਹਨਾਂ ਨਾਲ ਜਿਹੜੀ ਹੈ ਨਾ ਕਰਕੇ ਆਪਣਾ ਪ੍ਰਬੰਧਕਾਂ ਦੇ ਮੈਨੇਜਮੈਂਟ ਨਾਲ।
ਬਾਬਾ ਜੀ, ਇਹਨਾਂ ਨੂੰ ਬੁਲਾਓ ਇੱਥੇ।
ਸੁਝਾਅ ਜਿਹੜਾ ਉਹਨਾਂ ਤੱਕ ਪਹੁੰਚਾਉਣਾ, ਠੀਕ ਹੈ ਨਾ?
ਨਹੀਂ, ਆ ਇੱਧਰ ਆਓ ਬਾਬਾ ਜੀ, ਆਹ ਛੋਟੇ ਨੇ? ਨਹੀਂ, ਆਹ ਛੋਟੇ ਨੇ?
ਉਹ ਦੇਖੋ, ਥੜਾ ਦੇਖੋ ਕਿੰਨਾ ਉੱਚਾ ਹੈ।
ਨਹੀਂ, ਨਹੀਂ, ਮਤਲਬ ਕਿ ਥੜੇ ਦੇ ਬਰਾਬਰ ਦੇ ਕਰ ਦਿਓ।
ਪ੍ਰਕਾਸ਼ ਦਿੱਤੇ ਆ।
ਤੇ ਫਿਰ ਥੜੇ ਦੇ ਬਰਾਬਰ ਦੇ ਕਰ ਦਿਓ ਜੇ ਇਹਨੂੰ ਤੁਸੀਂ ਛੋਟੇ ਕਹਿੰਦੇ।
ਉਹਨਾਂ ਦੇ ਬਰਾਬਰ ਹੀ ਆ ਵੀ। ਅੰਦਰ ਆਉਂਦੇ ਬਬਲ ਮਾਰ ਕੇ।
ਉਹਨਾਂ ਨੂੰ ਫੋਨ ਲਾਓ ਇੱਕ ਵਾਰੀ ਆਉਣ।
ਬਾਬਾ ਜੀ, ਇਹਨਾਂ ਨੂੰ ਫੋਨ ਲਾਓ।
ਹੁਣ ਹੱਥ ਧੋ ਲਓ, ਫੋਨ ਕਿਸੇ ਨੇ ਪ੍ਰਬੰਧਕ ਨੇ ਆਉਣਾ। ਹੱਥ ਧੋ ਤੇ ਜਿਹੜੀ Ice Cream ਵਾਲੀ
ਉਹ ਤੇ
ਉਹ ਅਸੀਂ ਕਹਿ ਦਾਂਗੇ ਉਹਨਾਂ ਨੂੰ।
ਨਹੀਂ, ਉਹ ਨਾਲ ਲੈ ਲਓ।
ਉਹ ਨਾਲ ਲੈ ਕੇ ਜਾਣੀ ਬਾਬਾ ਜੀ।
ਉਹ ਨਾਲ ਲੈ ਕੇ ਜਾਣੀ, ਅੱਗੇ ਵੀ ਅਸੀਂ ਛੱਡ ਗਏ, ਅੱਗੇ ਫੇਰ ਵਰਤਾਉਣ ਲੱਗ ਬਾਬਾ ਜੀ, Ice Cream ਵਾਲੀ ਕਰਛੀ ਲਿਆਓ ਨਾਲ।
ਬਾਬਾ ਜੀ, ਹੱਥ ਧੋ ਲਓ।
ਹੱਥ ਸੁੱਚੇ ਕਰੋ।
ਆ ਬਾਬਾ ਜੀ, ਆ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਨਹੀਂ ਲੱਗਣੇ ਚਾਹੀਦੇ, ਇਹਨਾਂ ਨੂੰ ਬਾਹਰ ਲਾਓ।
ਮੈਂ ਤੁਹਾਨੂੰ ਇਹ ਦੱਸਿਆ ਵੀ ਇਹਦੇ ਵਿੱਚ ਜਿਹੜਾ ਵਾ, ਜੇ ਤੇ ਉਹ ਵਾ ਸਾਡੇ ਮਤਲਬ ਇਹ ਆਉਂਦੀ ਹੈ ਅਧੀਨ ਗੱਲ, ਇਹ ਮੈਨੇਜਮੈਂਟ ਦੀ ਆ, ਕਮੇਟੀ ਨੇ ਡਿਸਾਈਡ ਕਰਨਾ।
ਬਾਬਾ ਜੀ, ਕਮੇਟੀ ਨੂੰ ਫੋਨ ਲਾਓ ਫਿਰ, ਅਸੀਂ ਤੇ ਕਹਿੰਦੇ ਕਮੇਟੀ ਨੂੰ ਫੋਨ ਲਾਓ।
ਅਸੀਂ ਤੇ ਇੱਥੋਂ
ਬਾਬਾ ਜੀ, ਤੁਸੀਂ
ਲਿਆ ਦਿਓ ਬਾਬਾ ਜੀ, ਨਾਲ ਚੱਲ ਜਾਓ ਤੁਸੀਂ। ਉਹਨਾਂ ਨਾਲ ਚੱਲ ਜਾਓ ਤੁਸੀਂ।
ਕੜਛੀ।
ਬਾਬਾ ਜੀ, ਨਾਲ ਚੱਲ ਜਾਓ।
ਰੱਖ ਦੇਣਗੇ ਨਾਲ।
ਨਾਲ ਜਾਇਓ ਮਾੜਾ ਜਿਹਾ। ਆ ਬਾਬਾ ਜੀ, ਆਹ ਕੜਛੀ ਵੇਖੋ, ਆਹ ਮਰਿਆਦਾ ਗੁਰਦੁਆਰੇ ਸਾਹਿਬ ਦੀ। ਪ੍ਰਧਾਨਗੀਆਂ ਨੇ ਉਹਨਾਂ ਥਾਂ ਥਾਂ ਡੇਰੇ ਖੋਲ੍ਹੇ ਆ ਤੇ ਰਹਿਤ ਮਰਿਆਦਾ ਦਾ ਇੱਥੇ ਕਿਸੇ ਨੂੰ ਨਹੀਂ ਪਤਾ।
ਪ੍ਰਸਾਦ ਵੰਡਦੇ ਜੀ, ਵੇਖ ਲਓ ਇਹਨਾਂ ਕੋਈ ਰਹਿਤ ਮਰਿਆਦਾ। 2 ਸਾਲ ਪਹਿਲਾਂ ਵੀ ਅਸੀਂ ਬੰਦ ਕਰਾ ਕੇ ਗਏ।
ਇਹ ਮਰਿਆਦਾ ਪੁੱਛ ਲਓ ਇਹਨਾਂ ਨੂੰ ਕਿੱਥੋਂ ਦੀ ਆ। ਤੇ ਉੱਤੋਂ ਕਹਿਣ ਡੇ ਵੀ ਆ ਬੈਂਚਾਂ ਦੀ ਵੀ ਇਹ ਬੀਬੀਆਂ ਦੀਆਂ ਲੱਤਾਂ ਪੀੜਾਂ ਹੁੰਦੀਆਂ ਵਾ, ਘਰ ਵਿਆਹ ਹੋਵੇ 2-2 ਘੰਟੇ ਨੱਚਦੀਆਂ ਦੀਆਂ ਨਹੀਂ ਇਹਨਾਂ ਦੀਆਂ ਹੁੰਦੀਆਂ, ਤੇ ਗੁਰਦੁਆਰਿਆਂ ਲੱਗੇ ਇਹਨਾਂ ਦੀਆਂ ਲੱਤਾਂ ਪੀੜਾਂ ਹੁੰਦੀਆਂ।
ਆ ਬਾਬਾ ਜੀ, ਆ ਬਾਹਰ ਰੱਖਣੇ ਆ, ਅੰਦਰ ਹੀ ਰੱਖਦੇ ਆ, ਮੁੜ ਕੇ ਕਿਸੇ ਸਿੰਘ ਨੇ ਤੋੜਦੇ ਤੇ ਮੁੜ ਕੇ ਜ਼ਿੰਮੇਵਾਰੀ ਆਪ ਆ।
ਜੇ ਹੁਣ ਅੰਦਰ ਰੱਖਣਗੇ, 100 150 ਨਿਹੰਗ ਸਿੰਘ ਆਊਗਾ ਇੱਥੇ ਇਕੱਠਾ ਹੀ।
ਆਹ ਲਾਸਟ ਵਾਰੀ ਆ।
ਚੜ੍ਹਦੀ ਕਲਾ ਜੀ। ਕੋਈ ਗੱਲ ਨਹੀਂ ਜੀ, 100 150 ਨਿਹੰਗ ਸਿੰਘ ਆਊ, ਇਹ ਫਿਰ ਦੂਜਾ ਵੀ ਡਾਂਗ ਵੀ ਚੰਗੀ ਵਧੂਗੀ। ਇਹ ਇਸ ਤਰ੍ਹਾਂ ਨਹੀਂ ਕਰਨਾ।
ਬੇਨਤੀ ਆ ਫਿਰ ਬੇਨਤੀ। ਇਹ ਚਰਚ ਦਾ ਸੈਟਅਪ ਜਿਹੜਾ ਗੁਰਦੁਆਰਿਆਂ ਦੇ ਵਿੱਚ ਤੁਸੀਂ ਕਰਨ ਦੇ ਜੀ।
ਚਰਚ ਬਣਾਤਾ ਗੁਰਦੁਆਰੇ ਨੂੰ ਇਹਨਾਂ ਨੇ, ਸਾਡੇ ਗੁਰਦੁਆਰਿਆਂ 'ਚ।
ਉੱਤੋਂ ਇੱਥੇ ਤੱਕ ਮਾਨਸਿਕ ਆਪਣੀ ਚਲ ਗਈ ਗੁਲਾਮੀ ਵੀ ਉਹ ਕਹੀ ਜਾਂਦੇ ਸਹੀ ਆ ਕੰਮ। ਇਹ ਬੀਬੀਆਂ ਦੀਆਂ ਲੱਤਾਂ ਪੀੜਾਂ ਹੁੰਦੀਆਂ ਤਾਂ ਬਹਿੰਦੀਆਂ। ਘਰ ਵਿਆਹ ਹੋਵੇ 4-4 ਘੰਟੇ ਨੱਚਦੀਆਂ, ਦੋਨਾਂ ਲੱਤਾਂ ਪੀੜਾਂ ਹੁੰਦੀਆਂ ਇਹਨਾਂ ਦੀਆਂ।